ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਕਾਂਗਰਸ ਦੇ ਬਾਗੀ ਅਤੇ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਬੁਲਾਰੇ ਗੁਰਬਿੰਦਰ Singh ਬਾਲੀ ਨੇ ਅੱਜ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੱਢੀ ਅਤੇ Captain Amrinder Singh ਤੇ ਜੰਮ ਕੇ ਸਿਆਸੀ ਇਲਜ਼ਾਮ ਲਾਏ। ਗੁਰਬਿੰਦਰ Singh ਬਾਲੀ ਨੇ ਕਿਹਾ ਕਿ Captain ਸਰਕਾਰ ਦੀਆਂ ਨੀਤੀਆਂ ਲੋਕ ਮਾਰੂ ਨੇ। ਉਹਨਾਂ ਕਿਹਾ ਕਿ ਉਹ ਸੂਬੇ ਵਿੱਚ ਤਿੰਨ ਵਾਰ ਪ੍ਰੈਸ ਕਾਨਫਰੰਸ ਕਰਨਗੇ ਅਤੇ Captain Amrinder ਦੇ ਰਾਜ਼ ਖੋਲ੍ਹਣਗੇ। ਕਾਬਲੇ ਜ਼ਿਕਰ ਹੈ, ਗੁਰਬਿੰਦਰ ਬਾਲੀ ਨੇ Captain ਅਤੇ ਅਰੂਸਾ ਆਲਮ ਬਾਰੇ ਕਈ ਗੰਭੀਰ ਇਲਜ਼ਾਮ ਲਾਏ ਸਨ, ਜਿਸ ਤੋਂ ਬਾਅਦ ਅਨੁਸ਼ਾਸਨ ਭੰਗ ਹੋਇਆ ਮੰਨਦੇ ਹੋਏ ਲਾਲ Singh ਵੱਲੋਂ ਗੁਰਬਿੰਦਰ Singh ਬਾਲੀ ਨੂੰ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀ। ਗੁਰਬਿੰਦਰ ਬਾਲੀ ਅਨੰਦਪੁਰ ਸਾਹਿਬ ਤੋਂ ਟਿਕਟ ਮੰਗ ਰਹੇ ਸਨ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ, ਜਿਸ ਕਰਕੇ ਉਹ ਬਾਗੀ ਹੋਏ।
ਦੇਖੋ, ਪਹਿਲੀ ਗੱਲ ਤਾਂ ਮੈਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ, Amrinder Singh ਸਾਹਿਬ ਦੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ, ਉਹਦੇ ਬਾਰੇ ਮੈਂ ਆਗਾਹ ਕਰਾ ਕੇ ਆਇਆ ਪ੍ਰੈਸ ਨੂੰ ਕਿ ਤੁਹਾਡਾ ਇੱਕ ਹਿੰਦੁਸਤਾਨ 'ਚ ਜੇ Punjab ਸਟੇਟ ਦੇ ਅੰਦਰ ਜਿਹੜੀ ਪ੍ਰੈਸ ਹੈਗੀ, ਉਹ Punjab ਦੇ ਲੋਕਾਂ ਨੂੰ ਸਹੀ ਦੱਸੇਗੀ ਔਰ ਸਹੀ ਗੱਲ ਕਰੇਗੀ। ਪ੍ਰੈਸ ਦਾ ਇੱਕ ਐਡਾ ਵੱਡਾ ਰੋਲ ਹੁੰਦਾ, ਜਿਹੜੀਆਂ ਨੀਤੀਆਂ ਨੇ Punjab ਸਰਕਾਰ ਦੀਆਂ, ਉਹ ਸਹੀ ਪਹੁੰਚਾਉਣੀਆਂ ਔਰ ਲੋਕਾਂ ਤੱਕ ਪਹੁੰਚਾਉਣੀਆਂ। ਅਗਰ ਲੋਕਾਂ ਨੇ Amrinder Singh ਜੀ ਨੂੰ ਤਾਜ ਬਣਾਇਆ ਸੀ ਤੇ ਦੋ ਸਾਲ ਦੇ ਵਿੱਚ ਜਿਹੜਾ ਹੈਗਾ ਉਹ Amrinder Singh ਨੇ ਕੀ ਕੀਤਾ, ਉਹਦੇ ਬਾਰੇ ਸਾਰੇ ਖੁਲਾਸੇ ਕਰਕੇ ਆਇਆ। ਔਰ Punjab ਦੇ ਅੰਦਰ ਤਿੰਨ ਕਾਨਫਰੰਸਾਂ ਕਰਾਂਗਾ, ਜਿਹੜੀ ਅੱਜ ਇੱਕ ਹੋ ਚੁੱਕੀ ਹੈ, ਦੋ ਪ੍ਰੈਸ ਕਾਨਫਰੰਸ ਹੋਰ ਕਰਾਂਗਾ ਜ਼ਬਰਦਸਤ Punjab ਦੇ ਅੰਦਰ। ਇਹਦੀਆਂ ਨੀਤੀਆਂ ਜਿਹੜੀਆਂ ਹੈਗੀਆਂ ਨੇ Amrinder Singh ਸਰਕਾਰ ਦੀਆਂ, ਉਹ ਦੱਸਾਂਗਾ ਕਿ ਲੋਕ ਅਫਸਰਾਂ ਦੇ ਅੰਦਰ ਅਰਥਵਿਵਸਥਾ ਕਿਵੇਂ ਫੈਲੀ ਹੈ, ਲੋਕਾਂ ਦੇ ਅੰਦਰ ਅਰਥਵਿਵਸਥਾ ਕਿਵੇਂ ਹੈਗੀ ਹੈ, ਲੋਕ Punjab ਦੇ ਜਿਹੜੇ ਹੈਗੇ ਨੇ ਉਹ ਕਿਵੇਂ ਸੜਕਾਂ ਦੇ ਉੱਤੇ ਆ ਚੁੱਕੇ ਨੇ, ਕਿਸਾਨ Punjab ਦੇ ਜਿਹੜੇ ਨੇ ਉਹ ਕਿਵੇਂ ਸੜਕਾਂ ਦੇ ਉੱਤੇ ਆ ਚੁੱਕੇ ਨੇ, ਟੀਚਰਸ ਕਿਵੇਂ ਆ ਚੁੱਕੇ ਨੇ, ਉਹ ਜਿਹੜੇ EMPLOYEES ਨੇ ਉਹ ਕਿਵੇਂ ਪੈਨ ਡਾਊਨ ਸਟ੍ਰਾਈਕ ਕਰਦੇ ਨੇ। Punjab ਦੇ ਅੰਦਰ Captain Amrinder Singh ਸਰਕਾਰ ਫੇਲ, ਮੈਂ ਸਿਰਫ ਇੰਨੀ ਗੱਲ ਕਵਾਂਗਾ, ਟੋਟਲੀ ਫੇਲ। ਔਰ ਜਿਹੜੀ ਰਹੀ ਗੱਲ ਮੁੱਦਿਆਂ ਦੀ, ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਵੋਟਰਾਂ ਨੂੰ ਕਿ ਅਗਰ Amrinder Singh ਸਾਹਿਬ ਨੇ ਅਗਰ ਕੋਈ ਕੰਮ ਕੀਤਾ ਦੋ ਸਾਲ ਦੇ ਅੰਦਰ ਤਾਂ ਵੋਟ ਜ਼ਰੂਰ ਪਾਈਓ, ਨਹੀਂ ਤਾਂ Captain Amrinder Singh ਸਾਹਿਬ ਨੂੰ ਤੋਰਦਾ ਕਰ ਦਿਓ। ਤੇਰਾਂ ਸੀਟਾਂ ਜਿਹੜੀਆਂ Amrinder Singh ਨੂੰ Punjab 'ਚ ਲੈਣ ਨਹੀਂ ਦੇਣੀਆਂ, ਇਹ ਆਪਣਾ ਸਭ ਤੋਂ ਵੱਡਾ ਜਿਹੜਾ ਹੈਗਾ ਉਹ ਐਲਾਨ ਹੈਗਾ। ਇਹ ਰਾਜੇ ਔਰ ਰੰਕ ਦੀ ਲੜਾਈ ਹੈਗੀ ਹੈ।
ਉਧਰ ਪੁਣੇ ਵਿੱਚ ਅਮਿਤ ਸ਼ਾਹ ਅਤੇ ਸੰਨੀ ਦਿਓਲ ਦੀ ਮੀਟਿੰਗ ਹੋਣ ਦੀ ਖਬਰ ਹੈ। ਮੰਨਿਆ ਜਾ ਰਿਹਾ ਹੈ ਕਿ ਭਾਜਪਾ ਸੰਨੀ ਦਿਓਲ ਨੂੰ ਅੰਮ੍ਰਿਤਸਰ ਸਾਹਿਬ ਤੋਂ ਚੋਣ ਲੜਾਉਣਾ ਚਾਹੁੰਦੀ ਹੈ। ਇਸੇ ਦੇ ਮੱਦੇਨਜ਼ਰ ਸੰਨੀ ਦਿਓਲ ਨਾਲ ਇਹ ਬੈਠਕ ਹੋਈ ਹੈ। ਪੁਣੇ ਵਿੱਚ ਇਸ ਬੈਠਕ ਦੀ ਅਧਿਕਾਰਿਕ ਤੌਰ ਤੇ ਬੀਜੇਪੀ ਵੱਲੋਂ ਕਿਸੇ ਤਰ੍ਹਾਂ ਦੀ ਜਾਣਕਾਰੀ ਜਾਰੀ ਨਹੀਂ ਕੀਤੀ ਗਈ, ਪਰ ਮੰਨਿਆ ਜਾ ਰਿਹਾ ਹੈ ਕਿ Punjab ਦੀਆਂ ਤਿੰਨ ਸੀਟਾਂ ਲਈ ਭਾਰਤੀ ਜਨਤਾ ਪਾਰਟੀ ਫਿਲਮੀ ਸਿਤਾਰਿਆਂ ਦੇ ਅਤੇ ਖਿਡਾਰੀਆਂ ਦੇ ਨਾਂ ਤੇ ਵਿਚਾਰ ਕਰ ਰਹੀ ਹੈ। ਸੰਨੀ ਦਿਓਲ ਨੂੰ ਅੰਮ੍ਰਿਤਸਰ ਤੋਂ ਟਿਕਟ ਦੇਣ ਦੀ ਗੱਲ ਹੋ ਰਹੀ ਹੈ, ਜਦਕਿ ਇਸੇ ਤਰ੍ਹਾਂ ਹਰਭਜਨ Singh ਨੂੰ ਵੀ ਗੁਰਦਾਸਪੁਰ ਤੋਂ ਚੋਣ ਲੜਾਉਣ ਦੀ ਚਰਚਾ ਚੱਲ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਹੁਸ਼ਿਆਰਪੁਰ ਤੋਂ ਵੀ ਕਿਸੇ ਚੰਗੇ ਅਤੇ ਕਾਬਲ ਲੀਡਰ ਦੀ ਤਲਾਸ਼ ਵਿੱਚ ਨੇ।
ਉਧਰ Navjot Singh Sidhu ਨੇ ਇੱਕ ਵਾਰੀ ਫੇਰ ਪ੍ਰੈਸ ਕਾਨਫਰੰਸ ਕਰਕੇ ਨਰਿੰਦਰ ਮੋਦੀ ਤੇ ਵੱਡੇ ਸਿਆਸੀ ਹਮਲੇ ਕੀਤੇ ਨੇ। Navjot Singh Sidhu ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਅੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਰਾਹੀਂ ਨਰਿੰਦਰ ਮੋਦੀ ਤੇ ਇਲਜ਼ਾਮ ਲਾਇਆ ਕਿ ਉਹ ਗਰੀਬਾਂ ਲਈ ਨਹੀਂ ਬਲਕਿ ਅਮੀਰਾਂ ਲਈ ਕੰਮ ਕਰਦੇ ਨੇ। ਉਹਨਾਂ ਰਫੇਲ ਡੀਲ ਨੂੰ ਲੈ ਕੇ ਵੀ ਨਰਿੰਦਰ ਮੋਦੀ ਤੇ ਗੰਭੀਰ ਇਲਜ਼ਾਮ ਲਾਏ। Navjot Singh Sidhu ਨੇ ਕਿਹਾ ਕਿ ਚਾਰ ਸਾਲਾਂ ਵਿੱਚ ਭਾਰਤ ਦੇ ਕਰਜ਼ੇ ਵਿੱਚ ਪੰਜਾਹ ਫੀਸਦੀ ਦਾ ਵਾਧਾ ਹੋ ਗਿਆ ਹੈ। ਫਸਲ ਬੀਮਾ ਯੋਜਨਾ, ਉਹਨਾਂ ਨੇ ਕਿਹਾ ਕਿ ਰਫੇਲ ਘਟਾਲੇ ਤੋਂ ਵੀ ਵੱਡੀ ਹੈ। ਉਹਨਾਂ ਕਿਹਾ ਕਿ ਸਰਮਾਏਦਾਰਾਂ ਨੂੰ ਲਾਭ ਪਹੁੰਚਾਇਆ ਗਿਆ।
मैं हैरान हूं कि किस तरह से भारतवर्ष में जो बड़ी बड़ी ये कंपनियां हैं हमारी, एन टी पी सी जैसी, इन्हें लेके कभी नहीं गए प्रधानमंत्री। उनके एम्प्लॉइज, स्टेट का एक्सचेकर, एन पी ए, किस तरह से इस देश को बेचा गया है, किस तरह से इस देश के हकों को चंद पूंजीपतियों के हवाले किया है। मैं कहता हूं कहीं आके बैठ ले मेरे साथ, कहीं, और इन बातों का जवाब दे दें। दो हज़ार सत्रह में Reliance Defence signs an agreement with the U S Navy. तीन साल में पंद्रह हजार करोड़ का मुनाफा है ये। Seventh fleet of the American Navy, ये तीन साल में पंद्रह हजार करोड़ रुपए का मुनाफा मिलना है उनको। क्या भारत की जो डिफेंस कंपनीज हैं उनमें कोई मादा नहीं? क्या उनके जो एम्प्लॉइज हैं उनको तनख्वाह नहीं मिलेगी? ये शिपमेंट कंपनीज, भारत की शिपयार्ड कंपनीज जो हैं, आप देखिए कितनी है, खत्म हो जाएंगी।
ਉਧਰ Navjot Singh Sidhu ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਕਈ ਲੀਡਰ ਵੀ ਪਲਟਵਾਰ ਤੇ ਆ ਗਏ ਨੇ। ਪਾਰਟੀ ਦੇ ਕੌਮੀ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ Navjot Singh Sidhu ਕਾਂਗਰਸ ਦੇ ਵੱਡੇ ਆਗੂਆਂ ਦੀ ਚਮਚਾਗਿਰੀ ਕਰ ਰਹੇ ਨੇ। ਤਰੁਣ ਚੁੱਘ ਨੇ ਕਿਹਾ ਕਿ ਮੋਦੀ ਇੱਕ ਇਮਾਨਦਾਰ ਪ੍ਰਧਾਨ ਮੰਤਰੀ ਹੈ ਤੇ ਉਸ ਉੱਪਰ ਉੱਕਾ ਵੀ ਸ਼ੱਕ ਨਹੀਂ ਕੀਤਾ ਜਾ ਸਕਦਾ। ਤਰੁਣ ਚੁੱਘ ਨੇ ਕਿਹਾ ਕਿ ਕਾਂਗਰਸ ਦੇਸ਼ ਨੂੰ ਲੁੱਟਣ ਵਾਲੀ ਪਾਰਟੀ ਹੈ, ਜਦਕਿ ਭਾਜਪਾ ਦੇਸ਼ ਭਗਤ ਪਾਰਟੀ ਹੈ।
ਮਾਮਾ ਮਿਸ਼ੇਲ ਔਰ ਚਾਚਾ ਕਰਵਚੋ ਦੇ ਰਾਹੀਂ ਦੇਸ਼ ਦੀ ਦਲਾਲੀ ਕਰਨ ਵਾਲੇ, ਜਿਨ੍ਹਾਂ ਨੇ ਚਾਰ ਪੀੜ੍ਹੀਆਂ ਦੇਸ਼ ਨੂੰ ਲੁੱਟਿਆ, ਛੇ ਦਸ਼ਕ ਦੇਸ਼ ਨੂੰ ਲੁੱਟਿਆ, ਅੱਜ ਉਹਦੀ ਉਹਨਾਂ ਦੀ ਚਮਚਾਗਿਰੀ ਕਰਨ ਦੇ ਵਿੱਚ Navjot Singh Sidhu ਸਾਰੀਆਂ ਹੱਦਾਂ ਪਾਰ ਕਰ ਗਏ। ਚਾਹੇ ਉਹ ਰਾਹੁਲ ਗਾਂਧੀ ਹੋਏ, ਚਾਹੇ ਪ੍ਰਿਯੰਕਾ ਗਾਂਧੀ ਹੋਏ, ਚਾਹੇ ਸੋਨੀਆ ਗਾਂਧੀ ਹੋਏ, ਅੱਜ ਉਹਨਾਂ ਦੀ ਚਮਚਾਗਿਰੀ ਦੇ ਅੰਦਰ ਸਿਰਫ ਉਹਨਾਂ ਨੂੰ ਖੁਸ਼ ਕਰਨ ਵਾਸਤੇ ਦੇਸ਼ ਦੇ ਇਮਾਨਦਾਰ ਪ੍ਰਧਾਨ ਮੰਤਰੀ ਤੇ ਆਰੋਪ ਲਗਾ ਰਹੇ ਹੈ। ਅੱਜ ਦੁਨੀਆ ਕਹਿ ਰਹੀ ਹੈ ਭਾਰਤ ਤੇਜ਼ੀ ਨਾਲ ਤਰੱਕੀ ਕਰ ਰਿਹਾ, ਸਾਰੀਆਂ ਏਜੰਸੀਆਂ ਕਹਿ ਰਹੀਆਂ ਦੇਸ਼ ਤਰੱਕੀ ਕਰ ਰਿਹਾ। ਅੱਜ ਹਿੰਦੁਸਤਾਨ ਵਰਲਡ ਪਾਵਰ ਬਣਿਆ, ਦੁਨੀਆ ਦੀ ਸਭ ਨਾਲੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ ਬਣਿਆ, ਦੁਨੀਆ ਦੀ ਫਰਾਂਸ ਨੂੰ ਪਿੱਛੇ ਛੱਡ ਕੇ ਛੇਵੀਂ ਅਰਥ ਵਿਵਸਥਾ ਬਣ ਗਿਆ ਔਰ ਅਗਲੇ ਪੰਜਾਹ ਸਾਲਾਂ ਦਾ ਖਾਕਾ ਪ੍ਰਧਾਨ ਮੰਤਰੀ ਨੇ ਸਾਹਮਣੇ ਰੱਖਿਆ ਔਰ Navjot Singh Sidhu ਨੂੰ ਦੇਸ਼ ਦੀ ਤਰੱਕੀ ਨਹੀਂ ਦਿਸ ਰਹੀ।
ਹਿੰਦੁਸਤਾਨ ਦੇ ਹਰ ਸੈਨਿਕ ਨੂੰ ਬੁਲਟ ਪ੍ਰੂਫ ਜੈਕਟ ਮਿਲੇ, ਹਿੰਦੁਸਤਾਨ ਦੀ ਸੈਨਾ ਆਧੁਨਿਕ ਹੋਵੇ ਔਰ ਐਸੇ ਜਿੰਨੀ ਕਪੈਸਿਟੀ ਇੰਡੀਅਨ ਕੰਪਨੀਆਂ ਦੀ ਆ, ਉਹਨੂੰ ਯੂਜ਼ ਕਰਨ ਤੋਂ ਬਾਅਦ ਬਾਹਰ ਜਿੰਨੀ ਕਪੈਸਿਟੀ ਯੂਜ਼ ਹੋ ਸਕਦੀ ਹੈ, ਆਊਟਸੋਰਸ ਹੋ ਸਕਦੀ ਹੈ, ਉਹ ਲੈ ਕੇ ਕਿ ਇੰਤਜ਼ਾਰ ਕੀਤਾ ਜਾਏ, ਹਿੰਦੁਸਤਾਨ ਦੀ ਸੈਨਾ ਇੰਤਜ਼ਾਰ ਕਰੇ ਕਦੋਂ ਹਿੰਦੁਸਤਾਨ ਦੀਆਂ ਸਰਕਾਰੀ ਫੈਕਟਰੀਆਂ ਹਥਿਆਰ ਦੇਣਗੀਆਂ ਤੇ ਅਸੀਂ ਓਨਾ ਚਿਰ ਪਾਕਿਸਤਾਨ ਤੋਂ ਗੋਲਾ ਆਏਗਾ ਤੇ ਚਿੱਟਾ ਝੰਡਾ ਲਾਵਾਂਗੇ। ਇਹ ਚਿੱਟਾ ਝੰਡਾ ਲਾਉਣ ਵਾਲੀ ਜਿਹੜੀ ਕਾਂਗਰਸ ਦੀ ਸੋਚ ਹੈ ਨਾ, ਉਹ ਅੱਜ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਬਦਲ ਦਿੱਤੀ।
ਉਧਰ ਚੰਡੀਗੜ੍ਹ ਵਿੱਚ ਵੱਖ-ਵੱਖ ਸਿੱਖ ਸੰਗਠਨਾਂ ਦੇ ਆਗੂਆਂ ਨੇ ਅੱਜ ਕੁੰਵਰ ਵਿਜੇ ਪ੍ਰਤਾਪ Singh ਦੀ ਮੁੜ ਸਿੱਟ ਵਿੱਚ ਬਹਾਲੀ ਲਈ ਵਿਰੋਧ ਪ੍ਰਦਰਸ਼ਨ ਕੀਤਾ। ਵੱਖ-ਵੱਖ ਸਿੱਖ ਆਗੂਆਂ ਵਿੱਚ ਧਿਆਨ Singh ਮੰਡ, ਜਿਹੜੇ ਕਿ ਬਰਗਾੜੀ ਮੋਰਚੇ ਦੇ ਆਗੂ ਸਨ, ਸਿਮਰਨਜੀਤ Singh ਮੈਨ ਮਾਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ, ਉਚੇਚੇ ਤੌਰ ਤੇ ਮੌਜੂਦ ਰਹੇ। ਇਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਿੱਖ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਰਹੇ। ਧਿਆਨ Singh ਮੰਡ ਨੇ ਕਿਹਾ ਕਿ ਸਿੱਖਾਂ ਨੂੰ ਇਨਸਾਫ ਮਿਲਣ ਦੀ ਆਸ ਬਣੀ ਸੀ, ਪਰ ਸਿੱਟ ਦੀ ਜਾਂਚ ਰੁਕ ਗਈ ਹੈ। ਉਹਨਾਂ ਕਿਹਾ ਕਿ ਉਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਉਲੰਘਣਾ ਨਹੀਂ ਕਰ ਰਹੇ, ਬਲਕਿ ਇਨਸਾਫ ਦੀ ਮੰਗ ਕਰ ਰਹੇ ਨੇ।
ਕਿ ਬਰਗਾੜੀ ਮੋਰਚਾ ਬਹੁਤ ਅੱਛੀ ਤਰ੍ਹਾਂ ਸਫਲਤਾ ਦੇ ਨਾਲ ਚੱਲ ਰਿਹਾ ਸੀਗਾ। ਜਿਹੜੀਆਂ ਸਾਡੀਆਂ ਮੰਗਾਂ ਸੀ, ਕਰੀਬ ਕਰੀਬ ਉਹ ਮੰਨੀਆਂ ਗਈਆਂ, ਸਿਵਾਏ ਜਿਹੜੇ ਅਸੀਂ ਮੰਗ ਕੀਤੀ ਸੀ ਪੱਚੀ ਪੱਚੀ ਸਾਲਾਂ ਤੋਂ ਜਿਹੜੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ, ਉਹਦਾ ਅਜੇ ਫੈਸਲਾ ਸੈਂਟਰ ਤੇ Punjab ਸਰਕਾਰ ਨੇ ਨਹੀਂ ਕੀਤਾ। ਤੇ ਕੰਵਰ ਵਿਜੇਪਾਲ ਕੰਵਰ ਵਿਜੇ ਪ੍ਰਤਾਪ Singh ਆਈਜੀ ਨੇ ਬਹੁਤ ਅੱਛਾ ਕੰਮ ਕੀਤਾ ਹੈ। ਜਿਹੜੀ ਰਣਜੀਤ Singh ਕਮਿਸ਼ਨ ਰਿਪੋਰਟ ਸੀ, ਉਹਦੇ ਮੁਤਾਬਕ ਆਪਣੀ ਤਫਤੀਸ਼ ਕਰਕੇ ਆਈਜੀ ਉਮਰੇ ਨੰਗਲ ਨੂੰ ਜੇਲ੍ਹ ਦੇ ਵਿੱਚ ਅਰੈਸਟ ਕੀਤਾ ਹੈ। ਐਸਐਸਪੀ ਮੋਗੇ ਸ਼ਰਮਾ ਜੀ ਨੂੰ ਅਰੈਸਟ ਕਰਕੇ ਜੇਲ੍ਹ 'ਚ ਭੇਜਿਆ ਤੇ ਜਿਹੜੇ ਜਿਹੜੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਸੀ, ਜਿਨ੍ਹਾਂ ਦਾ ਸਬੰਧ ਹੈਗਾ ਸਰਸੇ ਦੇ ਰਾਮ ਰਹੀਮ ਪ੍ਰੇਮੀਆਂ ਦੇ ਨਾਲ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ। ਔਰ ਇਹ ਤਫਤੀਸ਼ Badal, Sukhbir ਤੇ ਸੁਮੇਧ Singh ਸੈਣੀ ਦੇ ਕੋਲੇ ਪਹੁੰਚ ਗਈ ਸੀ। ਉਹਨਾਂ ਦੀ ਵੀ ਇੰਟਰੋਗੇਸ਼ਨ ਕੀਤੀ ਹੈ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਨਾ ਸੀਗਾ। ਔਰ ਜੇ ਸਤਾਈ ਤਰੀਕ ਤੱਕ ਇਹ ਕੇਸ ਚਲਾਨ ਅਦਾਲਤ ਦੇ ਵਿੱਚ ਨਹੀਂ ਦਿੱਤਾ ਜਾਂਦਾ ਤੇ ਇਹ ਸਾਰਿਆਂ ਨੂੰ ਜ਼ਮਾਨਤਾਂ ਤੇ ਛੱਡਿਆ ਜਾਊਗਾ। ਸੋ ਸਾਡੀ ਸਿੱਖ ਕੌਮ ਦੇ ਲਈ ਇਹ ਬਹੁਤ ਖਾਸਮ ਖਾਸ ਕੇਸ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ।
ਹੁਣ Parkash Singh Badal, ਸੁਮੇਧ Singh ਸੈਣੀ, ਸੌਦਾ ਸਾਧ ਤੇ Sukhbir, ਇਹਨਾਂ ਦੇ ਗਲ ਦੇ ਵਿੱਚ ਜਿਹੜੀ ਸੱਚੀ ਸੁੱਚੀ ਕੁੰਵਰ ਵਿਜੇ ਪ੍ਰਤਾਪ ਜਿਹੜਾ ਇਨਵੈਸਟੀਗੇਸ਼ਨ ਅਫਸਰ ਸੀ, ਉਹ ਜਦੋਂ ਜਾਂਚ ਉਹਨੇ ਕੀਤੀ ਔਰ ਉਹਦੇ ਵਿੱਚ ਇਹਨਾਂ ਦੇ ਗਲ ਦੇ ਵਿੱਚ ਰੱਸਾ ਪੈਣ ਜਾ ਰਿਹਾ ਸੀ, ਇਸ ਕਰਕੇ Parkash Singh Badal ਨੇ Parkash Singh Badal ਨੇ ਆਪਣਾ ਰਸੂਖ ਵਰਤ ਕੇ ਸੈਂਟਰ ਵਿੱਚ ਭਾਈਵਾਲ ਸਰਕਾਰ ਨੂੰ ਕਹਿ ਕੇ ਇਲੈਕਸ਼ਨ ਕਮਿਸ਼ਨ ਤੋਂ ਇੱਕ ਸਾਜ਼ਿਸ਼ ਦੇ ਅਧੀਨ ਕੁੰਵਰ ਵਿਜੇ ਪ੍ਰਤਾਪ ਨੂੰ ਬਦਲਿਆ ਗਿਆ।
ਸਤਾਈ ਅਪ੍ਰੈਲ।
ਔਰ ਕਿਉਂਕਿ ਸਤਾਈ ਅਪ੍ਰੈਲ ਨੂੰ ਇਹ ਚਲਾਨ ਪੇਸ਼ ਹੋਣਾ ਸੀ, ਔਰ ਜਦੋਂ ਚਲਾਨ ਪੇਸ਼ ਹੋ ਜਾਂਦਾ ਹੈ ਫਿਰ ਦੋਸ਼ੀ ਪਾਇਆ ਜਾਂਦਾ ਹਰ ਇੱਕ, ਔਰ ਉਹ ਉਹਨੂੰ ਰੋਕਣ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ।
ਕੱਲ੍ਹ ਹੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਜਗਮੀਤ Singh ਬਰਾੜ ਨੂੰ Sukhbir Singh Badal ਨੇ ਪਾਰਟੀ ਦਾ ਮੀਤ ਪ੍ਰਧਾਨ ਬਣਾ ਦਿੱਤਾ ਹੈ। Sukhbir Badal ਨੇ ਜਗਮੀਤ ਬਰਾੜ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਉਧਰ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਜਗਮੀਤ Singh ਬਰਾੜ ਨੂੰ ਫਿਰੋਜ਼ਪੁਰ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਜਾ ਸਕਦੀ ਹੈ।
ਮੈਂ Sukhbir ਨੂੰ ਹੀ ਕਹਿਣਾ ਚਾਹੁੰਦਾ ਕਿ ਬੇਟਾ, ਇਹ ਪਰਿਵਾਰ ਦਿਲੋਂ ਪੰਥਕ ਹੈ, ਇਹਨਾਂ ਦਾ ਦਿਲ ਪੰਥਕ ਹੈ, ਇਹਨਾਂ ਦਾ ਦਿਮਾਗ ਪੰਥਕ ਹੈ। ਮੇਰੇ ਕੋਲ ਤਾਂ ਬੈਠ ਇਹੋ ਜਿਹਾ ਇੱਕ ਟੈਸਟ ਕਰਨ ਵਾਲੀ ਚੀਜ਼ ਹੈ, ਮੈਨੂੰ ਪਤਾ ਲੱਗ ਜਾਂਦਾ ਸਭ ਚੀਜ਼ ਦਾ। ਇੱਕ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਕਿ ਮੈਨੂੰ ਅੱਜ ਦੀ ਸਿਆਸਤ ਜਿਹੜੀ ਦੇਸ਼ ਚੱਲ ਰਹੀ ਹੈ ਜਾਂ ਸੂਬੇ ਚੱਲ ਰਹੀ ਹੈ, ਉਹਦੇ ਤੇ ਬੜਾ ਦੁੱਖ ਹੁੰਦਾ ਹੈ ਕਿ ਨਿੰਦਿਆ ਇੱਕ ਦੂਜੇ ਦੀ ਕਰਨੀ। ਇੱਥੋਂ ਤੱਕ ਵੱਡੇ ਵੱਡੇ ਲੀਡਰ ਵੀ ਗਾਲ ਗਲੋਚੀ ਤੇ ਆ ਗਏ ਹਨ। ਕਿਸੇ ਨੂੰ ਚੋਰ ਕਹਿੰਦੇ ਆ, ਕਿਸੇ ਨੂੰ ਡਾਕੂ ਕਹਿੰਦੇ, ਕਿਸੇ ਨੂੰ ਕੁਝ ਕਹਿੰਦੇ। ਨਿੰਦਿਆ ਕਰਨੀ, ਆਪਣੇ ਬਾਣੀ 'ਚ ਵੀ ਨਿੰਦਕ ਦੀ ਬਹੁਤ ਨਿੰਦਿਆ ਕੀਤੀ ਹੈ, ਨਿੰਦਾ ਨਹੀਂ ਕਰਨੀ ਚਾਹੀਦੀ।
ਉਧਰ ਸਿਮਰਜੀਤ Singh Bains ਨੇ ਲੁਧਿਆਣਾ ਵਿਖੇ ਇੱਕ ਮੀਟਿੰਗ ਦੌਰਾਨ ਅਕਾਲੀ ਦਲ ਤੇ ਜੰਮ ਕੇ ਭੜਾਸ ਕੱਢੀ। ਸ਼੍ਰੋਮਣੀ ਅਕਾਲੀ ਦਲ ਬਾਰੇ ਉਹਨਾਂ ਕਿਹਾ ਕਿ ਪਾਰਟੀ ਨੇ ਪਹਿਲਾਂ ਹੀ ਤੈਅ ਕਰ ਲਿਆ ਸੀ ਕਿ ਮਹੇਸ਼ਇੰਦਰ Singh ਗਰੇਵਾਲ ਨੂੰ ਲੁਧਿਆਣੇ ਤੋਂ ਟਿਕਟ ਦੇਣੀ ਹੈ, ਪਰ ਅਕਾਲੀ ਦਲ ਜਾਣਬੁੱਝ ਕੇ ਆਪਣੀ ਪਾਰਟੀ ਦੇ ਵਰਕਰਾਂ ਨੂੰ ਵੀ ਭੰਬਲ ਭੂਸੇ ਵਿੱਚ ਪਾ ਰਿਹਾ ਸੀ। ਸਿਮਰਜੀਤ Bains ਨੇ ਵੱਡੇ ਵੱਡੇ ਇਲਜ਼ਾਮ ਲਾਏ।
ਦਸ ਦਿਨ ਰੌਲਾ ਪਾਇਆ ਵੀ ਇੱਕ ਸਿੰਗਰ ਆ ਰਿਹਾ ਲੁਧਿਆਣੇ ਚ, ਅਕਾਲੀ ਦਲ ਦਾ ਕੈਂਡੀਡੇਟ। ਫਿਰ ਆ ਗਿਆ ਵੀ ਇੱਕ ਹੀਰੋ ਆ ਰਿਹਾ ਫਿਲਮਾਂ ਦਾ, ਫਿਰ ਆ ਗਿਆ ਡਾਕਟਰ ਦਲਜੀਤ ਚੀਮਾ ਆ ਰਹੇ ਆ, ਫਿਰ ਆ ਗਿਆ ਮਜੀਠੀਆ ਆ ਰਿਹਾ। ਇਹ ਸਿਰਫ ਤੁਹਾਡੇ ਭੰਬਲ ਭੂਸਾ ਖੜਾ ਕਰਨਾ ਸੀ ਵੀ ਤੁਹਾਨੂੰ ਸ਼ੱਕ ਨਾ ਪੈ ਜੇ। ਡਿਸਾਈਡਡ ਸੀਗੇ ਗਰੇਵਾਲ ਸਾਹਿਬ, ਇਹ ਸਿਰਫ ਤੁਹਾਨੂੰ ਵੀ ਤੁਹਾਨੂੰ ਸ਼ੱਕ ਨਾ ਹੋ ਜੇ ਕਿਤੇ, ਤੁਹਾਨੂੰ ਜਿਤਾ ਦੇਣ ਵੀ ਅਸੀਂ ਤਾਂ ਬੜੇ ਵੱਡੇ ਵੱਡੇ ਨਾਵਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਹੈ। ਟਿਕਟ ਕਿਹਨੂੰ ਦਿੱਤੀ? ਮਹੇਸ਼ਇੰਦਰ ਗਰੇਵਾਲ ਨੂੰ। ਫਿਕਸ ਮੈਚ ਦਾ ਇੱਕ ਕਾਰਡ। ਅਕਾਲੀ ਵੋਟਰਾਂ ਨੂੰ ਹੁਣ ਪੰਜ ਸੱਤ ਦਿਨਾਂ ਬਾਅਦ ਮੈਸੇਜ ਆਉਣਾ ਵੀ ਸਾਰੀਆਂ ਐਤਕੀ ਵੋਟਾਂ ਪੰਜੇ ਨੂੰ ਪਾਓ, ਕਿਉਂਕਿ Sukhbir ਨੂੰ ਜਿਤਾ ਕੇ ਆਏ ਬਿੱਟੂ ਜੀ।
ਇਹ ਮੈਸੇਜ ਆਉਣੇ ਆ, ਮੈਂ ਤੁਹਾਨੂੰ ਸੱਚਾਈ ਬਿਆਨ ਕਰ ਰਿਹਾ। ਅਕਾਲੀ ਦਲ ਦੇ ਵੋਟਰਾਂ ਨੂੰ ਬੇਨਤੀ ਕਰਿਓ, ਜਾ ਕੇ ਸਮਝਾਇਓ ਵੀ ਤੁਸੀਂ ਸਾਡੇ ਭਰਾ ਹੋ। ਇਹ ਉਹ ਅਕਾਲੀ ਨਹੀਂ ਜਿਹੜੇ ਡੰਡਾਂ ਨਾਲ ਲਟਕ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਮਸੰਦਾਂ ਤੋਂ ਗੁਰਦੁਆਰੇ ਛਡਾਉਣ ਵਾਸਤੇ।
ਉਧਰ ਕਾਂਗਰਸ ਦੇ ਸੀਨੀਅਰ ਆਗੂ ਅਤੇ ਮੰਡੀ ਬੋਰਡ ਦੇ ਚੇਅਰਮੈਨ ਲਾਲ Singh ਨੇ ਕਿਹਾ ਹੈ ਕਿ Captain Amrinder Singh ਆਪ ਬਾਗੀਆਂ ਨੂੰ ਮਨਾ ਰਹੇ ਨੇ। ਉਹਨਾਂ ਦਾਅਵਾ ਕੀਤਾ ਕਿ ਬਹੁਤ ਜਲਦ ਕਾਂਗਰਸ ਦੇ ਸਾਰੇ ਬਾਗੀ ਮੰਨ ਜਾਣਗੇ ਅਤੇ ਮੁੜ ਪਾਰਟੀ ਵਿੱਚ ਚੋਣ ਪ੍ਰਚਾਰ ਵਿੱਚ ਹਿੱਸਾ ਲੈਣਗੇ। ਲਾਲ Singh ਨੇ ਮੁੜ ਦਾਅਵਾ ਕੀਤਾ ਕਿ ਕਾਂਗਰਸ ਤੇਰਾਂ ਸੀਟਾਂ ਤੋਂ ਘੱਟ ਨਹੀਂ ਮੰਨਦੀ ਅਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੇਗੀ।
हमने एक सेक्रेटरी को इंचार्ज बना दिया, इसलिए हमने ये मैनेजमेंट का सिस्टम बनाया है। उनको ड्यूटियाँ बांटी है, उनको क्या करना है, कैसे करना है, उनको समझा दिया है। वो काम करेंगे ईमानदारी से। और हमारी जो टीम है बड़ी सूझवान टीम है। हमें पूरी उम्मीद है कि जो इलेक्शन का सिस्टम है, मैनेजमेंट है, उसको बड़ी सही तरीके से वो चलाएंगे और कांग्रेस को मजबूत करेंगे और तेरह की तेरह सीटें हम जीत के कांग्रेस की झोली में डालेंगे। कि हर आदमी जो कांग्रेस का लीडर है ये सोचता है कि मुझे टिकट मिल गई, मैं एमपी बन जाऊंगा। कांग्रेस की हवा इतनी ज़्यादा है और पहली बार ऐसा हुआ है कि तेरह पार्लियामेंट की सीटों के लिए एक सौ अस्सी लोगों ने अप्लाई किया, कभी आज तक नहीं हुआ। वो इसलिए हुआ है कि कांग्रेस के वर्करों में जोश है, कांग्रेस की ताकत बहुत बड़ी है Punjab में। हर आदमी ये महसूस करता था कि अगर मुझे टिकट मिल गया मैं मेंबर पार्लियामेंट बन जाऊंगा। अब मिलनी तो तेरह आदमियों को है, एक सौ अस्सी में से सिर्फ तेरह को ही मिलेगी, बाकी सबको नहीं मिल सकती।
ਉਧਰ ਦਿੱਲੀ ਵਿਖੇ ਆਮ ਆਦਮੀ ਪਾਰਟੀ ਦੇ Punjab ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਨੇ ਪ੍ਰੈਸ ਕਾਨਫਰੰਸ ਕੀਤੀ। ਕਾਬਲੇ ਜ਼ਿਕਰ ਹੈ, ਕਾਂਗਰਸ ਨਾਲ ਗਠਬੰਧਨ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਫੀ ਜ਼ਿਆਦਾ ਸਿਆਸੀ ਇਲਜ਼ਾਮ ਲਾਏ ਜਾ ਰਹੇ ਨੇ। Punjab ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਆਪ ਨੂੰ ਕਾਂਗਰਸ ਦੀ ਬੀ ਟੀਮ ਕਰਾਰ ਦੇ ਰਹੀ ਹੈ। ਉਧਰ ਮਨੀਸ਼ ਸਿਸੋਦੀਆ ਨੇ ਕਿਹਾ ਕਿ ਭਾਜਪਾ ਨੂੰ ਰੋਕਣਾ ਪਾਰਟੀ ਦਾ ਮੁੱਖ ਮਕਸਦ ਹੈ। ਉਹਨਾਂ ਕਿਹਾ ਕਿ ਬੀਜੇਪੀ ਨੂੰ ਰੋਕਣ ਲਈ ਹਰ ਸੰਭਵ ਵਿਉਂਤਬੰਦੀ ਕੀਤੀ ਜਾ ਰਹੀ ਹੈ।
हम बार बार यही कहते हैं और ये बात सच है कि आम आदमी पार्टी का जन्म कांग्रेस के भ्रष्टाचार के खिलाफ लड़ते हुए हुआ था और हम पिछले लगातार चार पाँच साल से उस भ्रष्टाचार के खिलाफ लड़ाई लड़ रहे हैं। लेकिन एक ऐसे समय में जब देश में नरेंद्र मोदी जी और अमित शाह जी का गठबंधन, उनकी जोड़ी पूरे देश के लिए सांप्रदायिक ताने बाने के लिए, देश के भविष्य के लिए खतरा बनी हुई है, वैसे में अपनी उस पूरी मुहिम के साथ साथ हमारे लिए ये मुहिम भी ज़रूरी है कि देश सांप्रदायिक ताकतों से मुक्त हो, देश में सांप्रदायिक ताकतें देश को तोड़े ना। अगर देश टूट गया, अगर देश इस तरह से टुकड़े टुकड़े हो गया तो फिर देश में बचेगा क्या। तो इस सब को रखते हुए आम आदमी पार्टी ने गठबंधन की इस राजनीति में विचार किया कि किसी तरह से मोदी और अमित शाह की जोड़ी को सत्ता में वापस आने से रोका जा सके। इसमें अलग अलग राज्यों में अलग अलग तरीके के गठबंधन हो रहे हैं। कर्नाटक में कुछ हुआ, यूपी में कुछ हुआ, कहीं और कुछ हुआ। उसी क्रम में दिल्ली, गोवा, Punjab, चंडीगढ़, हरियाणा, जहां आम आदमी पार्टी की प्रेजेंस है, हमने भी बाकी सारी चीज़ों को किनारे करते हुए ये प्लान बनाया कि तैंतीस सीटों पे मोदी और अमित शाह की जोड़ी को रोका जा सके। तैंतीस सीटों पर रोकने का मतलब है कि विनिंग और लूजिंग के बीच में छियासठ का गैप होता है। ये हम तैयार हुए। अब इसमें हमने कांग्रेस से बात की, हमने हरियाणा में जे जे पी से बात की। मैं पहले भी रख चुका हूं यहाँ कि कांग्रेस ने किस तरह से गोवा में टाइम वेस्ट कर दिया, Punjab पे वो पूरी तरह से अड़े रहे कि नहीं, Punjab में हमारे साहब Captain साहब नहीं मान रहे, बहुत सारी चीज़ें हैं।
ਉਧਰ ਆਮ ਆਦਮੀ ਪਾਰਟੀ ਦੇ ਆਗੂ ਅਤੇ ਚੋਣ ਪ੍ਰਚਾਰ ਕਮੇਟੀ ਦੇ ਪ੍ਰਮੁੱਖ ਅਮਨ ਅਰੋੜਾ ਨੇ ਬਟਾਲਾ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਗੁਰਦਾਸਪੁਰ ਹਲਕੇ ਤੋਂ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਸਾਰੇ ਉਮੀਦਵਾਰਾਂ ਦਾ ਫੈਸਲਾ ਬਹੁਤ ਸੋਚ ਸਮਝ ਕੇ ਕੀਤਾ ਗਿਆ ਹੈ।
ਦੇਖੋ, ਮੈਂ ਸਮਝਦਾ ਕਿ ਬਹੁਤ ਵੱਡਾ ਭਾਰੀ ਰਿਸਪੌਂਸ ਹੈ ਜਿਹੜਾ ਉਹ ਪੂਰੇ Punjab ਦੇ ਵਿੱਚ ਮਿਲ ਰਿਹਾ ਔਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਇਸ ਬਾਰਡਰ ਬੈਲਟ ਗੁਰਦਾਸਪੁਰ ਦੇ ਵਿੱਚ, ਜਿੱਥੇ ਲੋਕਾਂ ਨੂੰ ਸ਼ਾਇਦ ਜਿਹੜੀ ਬਾਈ ਇਲੈਕਸ਼ਨ ਪਹਿਲਾਂ ਹੋ ਕੇ ਹਟੀ ਹੈ, ਲੋਕਾਂ ਨੂੰ ਸ਼ਾਇਦ ਕੋਈ ਸ਼ੱਕ ਸ਼ੱਕ ਸ਼ੁਬਾ ਹੋ ਗਿਆ ਸੀ ਕਿ ਆਮ ਆਦਮੀ ਪਾਰਟੀ ਇੱਥੇ ਬਹੁਤ ਕਮਜ਼ੋਰ ਹੈ, ਪਰ ਮੈਨੂੰ ਜਿਸ ਤਰੀਕੇ ਦਾ ਹੌਸਲਾ, ਬੁਲੰਦ ਹੌਸਲੇ ਦੇ ਨਾਲ ਅੱਜ ਸਾਥੀ ਮਿਲੇ ਨੇ, ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਬਹੁਤ ਵੱਡੇ ਮਾਰਜਨ ਦੇ ਨਾਲ, ਬਹੁਤ ਵੱਡੇ ਰਿਕਾਰਡ ਤੋੜ ਮਾਰਜਨ ਦੇ ਨਾਲ ਗੁਰਦਾਸਪੁਰ ਸੀਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ।
ਉਧਰ ਚੰਡੀਗੜ੍ਹ ਵਿੱਚ ਸੁਨੀਲ ਜਾਖੜ ਦੀ ਮੌਜੂਦਗੀ ਵਿੱਚ ਕਾਂਗਰਸ ਨੇ ਆਪਣੇ ਬਲਾਕ ਅਤੇ ਨਵੇਂ ਅਹੁਦੇਦਾਰਾਂ ਦਾ ਐਲਾਨ ਕੀਤਾ। ਬਲਾਕ ਪੱਧਰ ਅਤੇ ਜ਼ਿਲ੍ਹਾ ਪੱਧਰ ਤੇ ਕਈ ਕੋਆਰਡੀਨੇਟਰ ਲਾਏ ਗਏ ਨੇ, ਜਿਹੜੇ ਪਾਰਟੀ ਨੂੰ ਲੋਕਾਂ ਨਾਲ ਜੋੜਨਗੇ। ਚੰਡੀਗੜ੍ਹ ਵਿੱਚ ਸੁਨੀਲ ਜਾਖੜ ਨੇ ਐਲਾਨ ਕੀਤਾ। ਅਸਲ ਵਿੱਚ ਕਾਂਗਰਸ ਇਸ ਗੱਲ ਤੋਂ ਚਿੰਤਤ ਹੈ ਕਿ ਵੱਡੀ ਗਿਣਤੀ ਵਿੱਚ ਆਗੂ ਕਾਂਗਰਸ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਸ਼ਾਮਲ ਹੋ ਰਹੇ ਨੇ। ਹੁਣ ਜ਼ਮੀਨੀ ਪੱਧਰ ਤੇ ਅਹੁਦੇ ਵੰਡ ਕੇ ਵਰਕਰਾਂ ਨੂੰ ਉਤਸ਼ਾਹਿਤ ਕਰਨ ਦੀ ਯੋਜਨਾ ਤਹਿਤ ਕੰਮ ਹੋ ਰਿਹਾ ਹੈ।
मेरा मानना है कि जब हमारा डेलीगेशन जाके हम सब मिले थे election chief election commissioner Shri Sunil Arora ji से दिल्ली के अंदर, तो उन्होंने आश्वासन दिया था कि इस मसले को गंभीरता से देखेंगे और वो इस बात पे विचार करेंगे कि क्या कुंवर विजय प्रताप Singh जी को एस I T में काम करने का कंटिन्यू करने दिया जाए। पर ये तो एक मुद्दा है। मैं तो इतना कहूँगा कि चाहे जस्टिस जोरा Singh कमीशन की रिपोर्ट हो, चाहे जस्टिस रंजीत Singh की उनको नामंजूर कर दें अकाली, चाहे कुंवर विजय प्रताप Singh को नामंजूर कर दें। और इन्होंने तो निरंजन Singh जो उस समय के ज्वाइंट डायरेक्टर थे एनफोर्समेंट डायरेक्टरेट के, जो कि कर रहे थे, उनको भी ट्रांसफ़र करवाया। पर इसका मतलब ये नहीं कि जो गुनहगार हैं, जिन्होंने पाप किया, वो बच जाएंगे। Punjab की जनता ने इनको आइडेंटिफाई कर रखा है। जो गुनहगार हैं Punjab की जनता को पता है और Punjab के लोग इन गुनहगारों को इनके किए हुए पापों की सज़ा देंगे। पंथ की पीठ में छुरा घोंपने की सज़ा इनको मिलेगी। निहत्थे सिंहों को मॉडर्न डे आज के ज़माने के जनरल डायर बन के जो गोलियां चलाने के आदेश जिन लोगों ने दिए हैं, उनको उनकी सज़ा मिलेगी। भाग नहीं सकते कुंवर विजय प्रताप Singh को ट्रांसफ़र करवाने से या जस्टिस रंजीत Singh की रिपोर्ट खारिज करने से।
ਉਧਰ ਹਰਮੇਲ Singh ਟੌਹੜਾ ਪਰਿਵਾਰ ਸਮੇਤ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਨੇ। Sukhbir Singh Badal ਨੇ ਉਹਨਾਂ ਦਾ ਸਵਾਗਤ ਕੀਤਾ। ਹਰਮੇਲ Singh ਟੌਹੜਾ ਨੇ ਕਿਹਾ ਕਿ ਅਕਾਲੀ ਦਲ ਦਾ ਪਟਿਆਲਾ ਵਿੱਚ ਗਾਂਧੀ ਨਾਲ ਮੁਕਾਬਲਾ ਹੈ। ਉਹਨਾਂ ਕਾਂਗਰਸ ਨੂੰ ਤੀਜੇ ਨੰਬਰ ਤੇ ਦੱਸ ਦਿੱਤਾ। ਇਹ ਪਹਿਲੀ ਵਾਰੀ ਹੋਇਆ ਜਦੋਂ ਅਕਾਲੀ ਦਲ ਦੇ ਲੀਡਰ ਆਪਣਾ ਮੁਕਾਬਲਾ ਕਾਂਗਰਸ ਦੀ ਬਜਾਏ ਕਿਸੇ ਹੋਰ ਪਾਰਟੀ ਨਾਲ ਮੰਨ ਰਹੇ ਨੇ।
ਕਿ ਇਸ ਪਰਿਵਾਰ ਵਾਂਗੂ ਅਸੀਂ ਰਵਾਂਗੇ ਪੂਰੀ ਜ਼ਿੰਦਗੀ। ਸਾਡੇ 'ਚ, ਮੇਰੇ 'ਚ ਵੀ ਕੋਈ ਕਮੀਆਂ ਹੋਣੀਆਂ ਜਾਂ ਸਾਡੇ ਪਾਰਟੀ 'ਚ ਵੀ ਕਮੀਆਂ ਹੋਣੀਆਂ, ਜਿਹਦੇ ਕਰਕੇ ਅਸੀਂ ਸਾਡੇ ਤੋਂ ਆ ਵਿਛੜ ਗਏ, ਪਰ ਹੁਣ ਉਹ ਕਮੀਆਂ ਨਹੀਂ ਹੋਣਗੀਆਂ। ਅਸੀਂ ਪੂਰੇ ਪਰਿਵਾਰ ਵਾਂਗੂ ਰੱਖ ਕੇ ਇੱਕ ਟੀਮ ਵਰਕ ਬਣ ਕੇ, ਕਿਉਂਕਿ ਪੋਲਿਟਿਕਸ ਟੀਮ ਵਰਕ ਹੈ, ਕੋਈ ਇੰਡੀਵਿਜੂਅਲ ਪੋਲਿਟਿਕਸ ਨਹੀਂ ਹੋ ਸਕਦੀ। ਜੇ ਇਕੱਲਾ ਕਹੇ ਕਿ Sukhbir Singh Badal ਹੀ ਇਕੱਲਾ ਚਲਾ ਸਕਦਾ, ਨਹੀਂ। ਸ਼੍ਰੋਮਣੀ ਅਕਾਲੀ ਦਲ ਇੰਡੀਵਿਜੂਅਲ ਨਾਲੋਂ ਵੱਡੀ ਇੰਸਟੀਟਿਊਸ਼ਨ ਹੈ। ਕੋਈ ਇੰਡੀਵਿਜੂਅਲ ਕਲੇਮ ਨਹੀਂ ਕਰ ਸਕਦਾ ਕਿ ਸਾਰਾ ਅਕਾਲੀ ਦਲ ਮੇਰੇ ਮੇਰਾ ਹੈ। ਅਕਾਲੀ ਦਲ ਕੌਮ ਦਾ, ਪੰਜਾਬੀਆਂ ਦਾ, ਤੇ ਆ ਸਾਰਾ ਪਰਿਵਾਰ ਹੀ ਚਲਾਉਂਦਾ, ਤੇ ਪਰਿਵਾਰ ਹੀ ਨਹੀਂ ਇੰਨਾ ਸੰਘਰਸ਼ ਅਕਾਲੀ ਦਲ ਦੇ ਪਰਿਵਾਰ ਨਹੀਂ, ਦੇਖੋ ਕਿੱਥੇ ਤੋਂ ਕਿੱਥੇ ਅਕਾਲੀ ਦਲ ਨੂੰ ਪਹੁੰਚਾਇਆ। ਮੈਂ ਪਹਿਲੇ ਵੀ ਕਿਹਾ ਸੀ, ਬ੍ਰਹਮਪੁਰਾ ਸਾਹਿਬ ਮੇਰੇ ਪਿਤਾ ਸਮਾਨ ਹੈ, ਮੈਂ ਉਹਨਾਂ ਦੀ ਪੂਰੀ ਰਿਸਪੈਕਟ ਕਰਦਾ ਹਾਂ, ਡਾਕਟਰ ਅਜਨਾਲਾ ਦੀ ਪੂਰੀ ਰਿਸਪੈਕਟ ਕਰਦਾ ਹਾਂ, ਸੇਖਵਾਂ ਸਾਹਿਬ ਦੀ ਪੂਰੀ ਰਿਸਪੈਕਟ ਕਰਦਾ ਹਾਂ, ਤੇ ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਨਹੀਂ ਬੋਲੂੰਗਾ। ਅੱਜ ਪਟਿਆਲੇ 'ਚ ਮੁਕਾਬਲਾ ਡਾਕਟਰ ਗਾਂਧੀ ਨਾਲ ਤੇ Captain ਰਾਣੀ ਤੀਜੇ ਨੰਬਰ ਤੇ ਜਾ ਰਹੀ ਹੈ।
Punjab 'ਚ ਕਿਹਦੇ ਨਾਲ ਮੰਨਦੇ ਹੋ?
Punjab ਤਾਂ ਕਾਂਗਰਸ ਨਾਲ ਹੈ, ਪਰ ਪਟਿਆਲੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਤੀਜੇ ਨੰਬਰ ਤੇ ਹੋ ਗਈ ਹੈ। ਲੋਕ ਕੰਪੀਟੀਸ਼ਨ ਗਾਂਧੀ ਨਾਲ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਖੜਾ ਸਾਹਿਬ ਘੱਟ ਤੋਂ ਘੱਟ ਲੱਖ ਵੋਟ ਤੋਂ ਉੱਤੇ ਜਿੱਤਣਗੇ। ਜੈ ਜੀ ਮੇਰੇ ਸਰਵੇ ਆ ਰਹੇ, ਜੈ ਜੀ ਰਿਪੋਰਟ ਆ ਰਹੀ ਹੈ, ਜੈ ਜੀ ਗਰਾਊਂਡ ਫੈਸਿਲਿਟੀ ਸਿਚੁਏਸ਼ਨ ਹੈ। ਪ੍ਰੈਕਟੀਕਲੀ ਤੁਸੀਂ ਦੇਖ ਲਓ, Captain Amrinder Singh ਦੇ ਦੋ ਸਾਲ ਦੇ ਰਾਜ ਨੇ ਬਿਲਕੁਲ ਪਟਿਆਲੇ ਹਲਕੇ ਦੇ ਲੋਕਾਂ ਦੇ ਵਿੱਚ ਇੱਕ ਨਫ਼ਰਤ ਪੈਦਾ ਕਰਤੀ Captain ਸੇ ਸਾਹਿਬ ਨਾਲ। ਤੁਸੀਂ ਇੱਕ ਗੱਲ ਦੱਸ ਦਿਓ ਮੈਨੂੰ ਐਜ਼ ਅ ਮੀਡੀਆ, ਦੋ ਸਾਲ ਹੋ ਗਏ Captain ਮੁੱਖ ਮੰਤਰੀ ਬਣੇ, ਕੀ ਡਿਵੈਲਪਮੈਂਟ ਦਾ ਪ੍ਰੋਜੈਕਟ, ਕੀ ਗ੍ਰਾਂਟ ਜਾਂ ਕੀ ਚੀਜ਼ ਪਟਿਆਲੇ ਨੂੰ ਦਿੱਤੀ ਹੈ ਪਿਛਲੇ ਦੋ ਸਾਲਾਂ 'ਚ?
ਉਧਰ ਬਿਹਾਰ ਵਿਖੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਨਰਿੰਦਰ ਮੋਦੀ ਨੇ ਕਾਂਗਰਸ ਤੇ ਜੰਮ ਕੇ ਇਲਜ਼ਾਮ ਲਾਏ। ਉਹਨਾਂ ਨੇ ਕਿਹਾ ਕਿ ਕਾਂਗਰਸ ਦੇਸ਼ ਵਿਰੋਧੀਆਂ ਦਾ ਸਾਥ ਦੇ ਰਹੀ ਹੈ। ਨਰਿੰਦਰ ਮੋਦੀ ਨੇ ਭਾਜਪਾ ਤੇ ਆਪਣੇ ਆਪ ਨੂੰ ਸਭ ਤੋਂ ਵੱਡਾ ਦੇਸ਼ ਭਗਤ ਦਿਖਾਉਣ ਦੀ ਕੋਸ਼ਿਸ਼ ਕੀਤੀ। ਨਰਿੰਦਰ ਮੋਦੀ ਨੇ ਪਾਕਿਸਤਾਨ ਤੇ ਚੋਰੀ ਅਤੇ ਸੀਨਾ ਜ਼ੋਰੀ ਕਰਨ ਦੇ ਇਲਜ਼ਾਮ ਲਾਏ। ਕਾਬਲੇ ਜ਼ਿਕਰ ਹੈ ਕਿ ਜਦੋਂ ਤੋਂ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਜੰਮੂ ਕਸ਼ਮੀਰ ਵਿੱਚ ਨਾ ਕੇਵਲ ਦੁਰਘਟਨਾਵਾਂ ਵਧੀਆਂ ਨੇ, ਬਲਕਿ ਪਿਛਲੇ ਸਾਲ ਮਰਨ ਵਾਲਿਆਂ ਦਾ ਅੰਕੜਾ ਵੀ ਕਾਫੀ ਜ਼ਿਆਦਾ ਵੱਧ ਗਿਆ। ਕੁੱਲ ਮਿਲਾ ਕੇ ਭਾਜਪਾ ਜੰਮੂ ਕਸ਼ਮੀਰ ਦੇ ਮਸਲੇ ਤੇ ਬਹੁਤੀ ਕਾਮਯਾਬ ਨਹੀਂ ਹੋਈ, ਪਰ ਪਾਕਿਸਤਾਨ ਦੇ ਮਸਲੇ ਤੇ ਹੀ ਭਾਰਤੀ ਜਨਤਾ ਪਾਰਟੀ ਆਮ ਤੌਰ ਤੇ ਵੋਟਾਂ ਮੰਗ ਰਹੀ ਹੈ।
देशभक्ति की राजनीति क्या होती है, ये आपने पहले उरी के हमले के बाद देखा और बाद में पुलवामा हमले के बाद भी देखा। पहले सर्जिकल स्ट्राइक हुई और फिर एयर स्ट्राइक हुई। परिणाम यह है कि जो पाकिस्तान पहले चोरी और सीनाजोरी दोनों करता था, अब दुनिया भर में जाके लहा लह गुहार लगा रहा है। भारत ने आतंकियों को घुसकर मारा भी और पाकिस्तान को पूरी तरह से अलग थलग भी कर दिया। भाइयों बहनों, ये घुस करके मारना ठीक ठाक नहीं था। एक घुस करके मारना चाहिए कि नहीं मारना चाहिए? आप खुश हैं? आप खुश हैं? ये आपका चौकीदार सही कर रहा है? नए हिंदुस्तान के नए तेवरों से आप संतुष्ट हैं?
ਉਧਰ ਕਰਨਾਟਕਾ ਵਿਖੇ ਰਾਹੁਲ ਗਾਂਧੀ ਨੇ ਇੱਕ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਰਾਹੁਲ ਗਾਂਧੀ ਨੇ ਨਰਿੰਦਰ ਮੋਦੀ ਤੇ ਝੂਠ ਬੋਲਣ ਦੇ ਇਲਜ਼ਾਮ ਲਾਏ। ਉਹਨਾਂ ਕਿਹਾ ਕਿ ਨਰਿੰਦਰ ਮੋਦੀ ਝੂਠ ਬੋਲਦੇ ਨੇ ਅਤੇ ਨਾ ਇਨਸਾਫੀ ਕਰਦੇ ਨੇ। ਉਹਨਾਂ ਕਿਹਾ ਕਿ ਲੋਕ ਕਾਂਗਰਸ ਨੂੰ ਲਿਆਣਗੇ ਤਾਂ ਜੋ ਸੱਚ ਦਾ ਸਾਥ ਆਵੇ।
साढ़े तीन लाख करोड़ रुपए नरेंद्र मोदी जी ने पंद्रह लोगों का माफ किया है कर्जा। और जब किसान के कर्जे की बात आती है, चाहे कर्नाटक हो, मध्य प्रदेश हो, राजस्थान हो, छत्तीसगढ़ हो, Punjab हो, नरेंद्र मोदी जी कहते हैं किसानों का कर्जा माफ करना मेरा काम नहीं है, मैं नहीं करूंगा, मेरी पॉलिसी नहीं है। आपको याद होगा यहां पे सही दाम किसने दिलवाया आपको गन्ने का? कौन सी सरकार ने आपको गन्ने के लिए सही दाम दिलवाया? कांग्रेस पार्टी की सरकार ने। हर भाषण में नरेंद्र मोदी जी कहते हैं किसानों को सही दाम दिलवाऊंगा, एमएसपी नहीं बढ़ाते, उल्टा आपसे आपका बोनस छीन लेते हैं। आप लोग बीमा का पैसा देते हो, अपनी जेब से देते हो।
Punjab ਏਕਤਾ ਪਾਰਟੀ ਦੇ ਆਗੂ Sukhpal Singh Khaira ਨੇ ਰੂਪਨਗਰ ਵਿਖੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਸਪਾ ਦੇ ਉਮੀਦਵਾਰ ਵਿਕਰਮ Singh ਸੋਢੀ ਦੇ ਹੱਕ ਵਿੱਚ ਚੋਣ ਰੈਲੀ ਦੌਰਾਨ ਅਮਰਜੀਤ Singh ਸੰਦੋਆ ਤੇ ਗੰਭੀਰ ਇਲਜ਼ਾਮ ਲਾਏ ਨੇ। ਕਾਬਲੇ ਜ਼ਿਕਰ ਹੈ, Sukhpal Singh Khaira ਅਤੇ ਆਮ ਆਦਮੀ ਪਾਰਟੀ ਦੇ ਆਗੂ ਅਮਰਜੀਤ ਅਮਰਜੀਤ Singh ਸੰਦੋਆ ਵਿੱਚ ਸਭ ਕੁਝ ਚੰਗਾ ਨਹੀਂ ਚੱਲ ਰਿਹਾ, ਸੋ Sukhpal Khaira ਨੇ ਉਹਨਾਂ ਉੱਪਰ ਗੰਭੀਰ ਇਲਜ਼ਾਮ ਲਾਏ ਨੇ। ਇਸ ਤੋਂ ਇਲਾਵਾ Sukhpal Singh Khaira ਨੇ ਅਕਾਲੀ ਭਾਜਪਾ ਤੇ ਕਾਂਗਰਸ ਨੂੰ ਵੀ ਨਿਸ਼ਾਨੇ ਤੇ ਲਿਆ।
ਸੰਦੋਆ ਤਾਂ ਗੁੰਡਾ ਟੈਕਸ ਲੈਂਦਾ ਜੀ। ਔਰ ਨਾਲ ਨਾਲ ਅਕਾਲੀ ਦਲ ਦੇ ਉੱਤੇ ਬਹੁਤ ਜ਼ਿਆਦਾ ਗੁੱਸਾ ਨੂੰ, ਕਿਉਂਕਿ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਔਰ ਜਿਸ ਢੰਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਬਹਿਬਲ ਕਲਾਂ ਬਹਿਬਲ ਕਲਾਂ ਗੋਲੀ ਕਾਂਡ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਮਾਰਿਆ ਗਿਆ, ਤੇ ਅਕਾਲੀ ਦਲ ਦੀ ਸਰਕਾਰ ਹੋਵੇ ਤੇ ਦੋ ਸਾਲ ਕੋਈ ਐਕਸ਼ਨ ਨਾ ਆਵੇ ਪੁਲਿਸ ਵਾਲਿਆਂ ਦੇ ਖਿਲਾਫ, ਔਰ ਫਿਰ ਇਹ ਕਹਿਣ ਕਿ ਸਾਡਾ ਇਹਦੇ 'ਚ ਕਸੂਰ ਕੋਈ ਨਹੀਂਗਾ। ਇਹ ਅੱਜ Badal ਦਾ ਪਰਿਵਾਰ ਜਿਹੜਾ ਵਾ ਉਹ ਸਿੱਖਾਂ ਦੀ ਕਚਹਿਰੀ ਵਿੱਚ ਬੇਨਕਾਬ ਹੋ ਚੁੱਕਾ। ਇਹਨਾਂ ਦੇ ਉੱਤੇ ਅਕਾਲ ਤਖਤ ਸਾਹਿਬ ਦਾ ਦੁਰਉਪਯੋਗ ਕਰਨਾ ਤੇ ਐਸਜੀਪੀਸੀ ਦੀ ਗੋਲਕ ਦਾ ਮਿਸਯੂਜ਼ ਕਰਨ ਦੇ ਇਲਜ਼ਾਮ ਵੀ ਬੜੇ ਆਮ ਜਨਤਾ ਵੱਲੋਂ ਨਹੀਂ, ਕੁਲਵੰਤ Singh ਜਿਹੜੇ ਚੀਫ ਸੈਕਟਰੀ ਰਿਟਾਇਰ ਹੋਏ ਨੇ ਐਸਜੀਪੀਸੀ ਦੇ, ਉਹਨਾਂ ਨੇ ਆਪਣੀ ਕਿਤਾਬ ਵਿੱਚ ਇਹ ਸਾਰੇ ਤੱਥ ਜਿਹੜੇ ਨੇ ਦਰਜ ਕਰ ਦਿੱਤੇ।
Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ, ਧੰਨਵਾਦ।